ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਤੀਹ ਜੂਨ ਤੋਂ ਲੈ ਕੇ ਦੋ ਜੁਲਾਈ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ, ਯਾਨੀ ਕਿ ਆਉਂਦੇ ਤਿੰਨ ਦਿਨ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਣ ਦੀ ਉਮੀਦ ਹੈ, ਤਾਪਮਾਨ ਕਿਹੜੇ ਜ਼ਿਲ੍ਹੇ ਵਿੱਚ ਵੱਧ ਰਹੇਗਾ, ਕਿਉਂਕਿ ਮੌਨਸੂਨ ਹਾਲੇ ਵੀ ਆਪਾਂ ਕਹਿ ਦਈਏ ਤਾਂ ਦੁਆਬੇ ਇਲਾਕੇ ਤੇ ਮਿਹਰਬਾਨ ਹੈ, ਯਾਨੀ ਕਿ ਹੁਸ਼ਿਆਰਪੁਰ, ਨਵਾਂ ਸ਼ਹਿਰ ਤੋਂ ਹੁੰਦੀ ਹੋਈ ਬੈਲਟ ਜਿਹੜੀ ਨੰਗਲ ਅਨੰਦਪੁਰ ਤੋਂ, ਰੂਪਨਗਰ ਤੋਂ ਮੋਹਾਲੀ, ਚੰਡੀਗੜ੍ਹ ਤੱਕ ਜਾ ਰਹੀ ਹੈ, ਉਹਦੇ ਉੱਪਰ ਮੌਨਸੂਨ ਮਿਹਰਬਾਨ ਹੈ। ਮਾਲਵੇ ਦਾ ਇਲਾਕਾ, ਮਾਝੇ ਦਾ ਇਲਾਕਾ ਇੰਨਾ ਖਾਸ ਮੀਂਹ ਨਹੀਂ ਹੋ ਰਿਹਾ ਅਤੇ ਜਿਸ ਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਵਿੱਚ ਹਾਲੇ ਵੀ ਗਰਮੀ ਦਾ ਮਾਹੌਲ ਬਰਕਰਾਰ ਹੈ। ਗੱਲ ਕੀਤੀ ਜਾਵੇ ਤਾਂ ਠੀਕ ਠਾਕ ਮਾਹੌਲ ਸਾਨੂੰ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਰੂਪਨਗਰ ਜ਼ਿਲ੍ਹੇ ਵਿੱਚ ਠੀਕ ਮੀਂਹ ਹੋ ਰਿਹਾ ਜੀ, ਮੋਹਾਲੀ ਵਿੱਚ ਠੀਕ ਠਾਕ ਮੀਂਹ ਹੋ ਰਿਹਾ, ਨੰਗਲ ਅਨੰਦਪੁਰ ਸਾਹਿਬ ਵਿੱਚ ਠੀਕ ਠਾਕ ਮੀਂਹ ਹੈ, ਨਵਾਂ ਸ਼ਹਿਰ ਦੇ ਕੁਛ ਕੁ ਇਲਾਕੇ, ਬਲਾਚੌਰ ਦੇ ਕੁਛ ਕੁ ਇਲਾਕੇ, ਇਹ ਆਪਾਂ ਉਹ ਜ਼ਿਲ੍ਹੇ ਦੱਸੇ ਨੇ ਜਿਨ੍ਹਾਂ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਸਿਸਟਮ ਪਹੁੰਚ ਰਿਹਾ। ਗਰਮੀ ਤੋਂ ਰਾਹਤ ਇਹਨਾਂ ਇਲਾਕਿਆਂ ਨੂੰ ਮਿਲੀ ਹੋਈ ਹੈ। ਬਾਕੀ ਪੰਜਾਬ ਦੀ ਗੱਲ ਕਰੀਏ, ਟੁੱਟਵੇਂ ਰੂਪ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ, ਪਰ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਮਾਨਸਾ ਇਹਨਾਂ ਇਲਾਕਿਆਂ ਦੀ ਗੱਲ ਕੀਤੀ ਜਾਵੇ ਹਜੇ ਵੀ ਮੀਂਹ ਤੋਂ ਸੱਖਣੇ ਨੇ। ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਆਉਂਦੇ ਤਿੰਨ ਦਿਨ ਦਾ ਅਲਰਟ ਦੱਸਾਂਗੇ, ਦੋ ਜੁਲਾਈ ਤੱਕ ਮੌਸਮ ਦੇ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪਹਾੜੀ ਖੇਤਰਾਂ ਤੋਂ ਫਿਰ ਸਿਸਟਮ ਬਣੇ ਹੋਏ ਨੇ, ਜੋ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਮਲੇਰਕੋਟਲਾ, ਲੁਧਿਆਣਾ ਅਤੇ ਨਾਲ ਦੀ ਨਾਲ ਕੁਝ ਕੁ ਇਲਾਕੇ ਕਪੂਰਥਲਾ ਦੇ ਵੀ ਇਸ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਵਿੱਚ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਤੀਹ ਜੂਨ ਦੇ ਤੋਂ ਲੈ ਕੇ ਦੋ ਜੁਲਾਈ ਦੇ ਮੌਸਮ ਦੇ ਹਾਲਾਤਾਂ ਦੀ। ਤੀਹ ਜੂਨ ਦੀ ਗੱਲ ਕਰਾਂਗੇ, ਫਿਰ ਇੱਕ ਜੁਲਾਈ ਦੀ ਗੱਲ ਕਰਾਂਗੇ ਤੇ ਬਾਅਦ ਵਿੱਚ ਆਪਾਂ ਗੱਲ ਕਰਾਂਗੇ ਦੋ ਜੁਲਾਈ ਦੀ। ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਜਾਣਕਾਰੀ ਚੰਗੀ ਲੱਗਦੀ ਤਾਂ ਲਾਈਕ ਵੀ ਕਰਕੇ ਜਾਇਓ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਵੀਡੀਓ ਸਕਿੱਪ ਕਰੇ ਤੋਂ ਬਿਨਾਂ ਦੇਖਿਓ, ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਮਿਸ ਨਾ ਕਰ ਦਿਓ। ਗੱਲ ਕੀਤੀ ਜਾਵੇ ਤੀਹ ਤਰੀਕ ਦੇ ਮੌਸਮ ਦੀ, ਤੀਹ ਤਰੀਕ ਨੂੰ ਫੇਰ ਤੋਂ ਪਹਾੜੀ ਖੇਤਰਾਂ ਵੱਲੋਂ, ਹਿਮਾਚਲ ਵੱਲੋਂ ਸਿਸਟਮ ਆ ਰਹੇ ਨੇ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਦਾ ਕੁਛ ਕੁ ਇਲਾਕਾ, ਠੀਕ ਹੈ ਜੀ, ਅਤੇ ਮਲੇਰਕੋਟਲਾ ਅਤੇ ਲੁਧਿਆਣੇ ਦੇ ਨੇੜੇ ਤੇੜੇ ਮੋਗੇ ਦੇ ਕੁਛ ਕੁ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਭਾਰੀ ਮੀਂਹ ਹੋਵੇਗਾ, ਯਾਨੀ ਕਿ ਵਧੀਆ ਤਰੀਕੇ ਨਾਲ ਮੀਂਹ ਪੈਣ ਦੀ ਉਮੀਦ ਹੈ। ਹਲਕਾ ਦਰਮਿਆਨਾ ਮੀਂਹ ਸਾਨੂੰ ਦੇਖਣ ਨੂੰ ਮਿਲੇਗਾ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ ਦੇ ਕੁਛ ਕੁ ਇਲਾਕੇ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਬਰਨਾਲਾ ਅਤੇ ਨਾਲ ਦੀ ਨਾਲ ਬਠਿੰਡੇ ਦੇ ਇਲਾਕੇ ਦੇ ਵਿੱਚ ਮਾਨਸੇ ਜ਼ਿਲ੍ਹੇ ਦੇ ਬਹੁਤ ਇਲਾਕਿਆਂ ਵਿੱਚ ਸਾਨੂੰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ ਜੀ ਅਤੇ ਬਠਿੰਡੇ ਦੇ ਨਾਲ ਦੇ ਇਲਾਕੇ ਜਿਹੜੇ ਨੇ ਕੁਛ ਕੁ, ਇਹਨਾਂ ਵਿੱਚ ਘੱਟ ਮੀਂਹ ਦੀ ਉਮੀਦ ਹੈ, ਯਾਨੀ ਕਿ ਨਾ ਮਾਤਰ ਮੀਂਹ ਵੀ ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਤੀਹ ਜੂਨ ਨੂੰ ਦੇਖਣ ਨੂੰ ਮਿਲੇਗਾ, ਜੋ ਕਿ ਫਿਰ ਤੁਹਾਨੂੰ ਦੱਸਿਆ ਜੀ ਕਿ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਵਿੱਚ ਸਭ ਤੋਂ ਘੱਟ ਮੀਂਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਮੌਨਸੂਨ ਇਹਨਾਂ ਵੱਲ ਹਜੇ ਪ੍ਰੋਪਰ ਤਰੀਕੇ ਨਾਲ ਐਕਟੀਵੇਟ ਨਹੀਂ ਹੋਇਆ। ਜਲਦ ਉਮੀਦ ਕਰਦੇ ਹਾਂ ਕਿ ਜਲਦ ਐਕਟੀਵੇਟ ਹੋ ਜਾਵੇਗਾ। ਫਿਰ ਅਗਰ ਗੱਲ ਕੀਤੀ ਜਾਵੇ ਇੱਕ ਜੁਲਾਈ ਦੀ, ਇੱਕ ਜੁਲਾਈ ਨੂੰ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ। ਫਿਰ ਵੀ ਕਿਤੇ ਨਾ ਕਿਤੇ ਪਹਾੜੀ ਖੇਤਰਾਂ ਦੇ ਨਾਲ ਦੇ ਇਲਾਕੇ ਦੇ ਵਿੱਚ ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ ਜੀ, ਰੂਪਨਗਰ, ਨਵਾਂਸ਼ਹਿਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਦਾ ਕੁਛ ਕੁ ਇਲਾਕਾ ਅਤੇ ਥੋੜ੍ਹਾ ਬਹੁਤਾ ਸੰਗਰੂਰ ਦਾ ਇਲਾਕਾ ਹੋ ਗਿਆ ਜੀ ਅਤੇ ਪਟਿਆਲੇ ਦੇ ਬਹੁਤੇ ਇਲਾਕੇ, ਇਹਨਾਂ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਫਿਲਹਾਲ ਦਿਖਾਈ ਦੇ ਰਹੀ ਹੈ। ਬਾਕੀ ਪੰਜਾਬ ਦੇ ਵਿੱਚ ਮੌਸਮ ਡਰਾਈ ਹੀ ਰਹਿਣ ਦੀ ਉਮੀਦ ਹੈ। ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਬੂੰਦਾਬਾਂਦੀ ਹੋ ਸਕਦੀ ਹੈ। ਦੁਬਾਰਾ ਤੋਂ ਤਾਪਮਾਨ ਕਿਤੇ ਨਾ ਕਿਤੇ ਵੱਧਦੇ ਹੋਏ ਦਿਖਾਈ ਦੇਣਗੇ। ਅਗਰ ਗੱਲ ਕਰੀਏ ਦੋ ਜੁਲਾਈ ਦੇ ਮੌਸਮ ਦੀ, ਤਾਂ ਸਿਸਟਮ ਫੇਰ ਤੋਂ ਤਕੜਾ ਹੁੰਦਾ ਦਿਖਾਈ ਦੇ ਰਿਹਾ। ਫੇਰ ਤੋਂ ਆਪਾਂ ਨੂੰ ਜਿਹੜੀ ਸਿਸਟਮ ਦੀ ਗੱਲ ਕਰੀਏ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਣਗੇ, ਫੇਰ ਤੋਂ ਪਹਾੜੀ ਖੇਤਰਾਂ ਦੇ ਨਾਲ, ਜਿਹੜੇ ਕਿ ਹਿਮਾਚਲ ਦੇ ਨਾਲ ਲੱਗਦਾ ਬਾਰਡਰ ਦਾ ਇਲਾਕਾ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਇਹਨਾਂ ਵਿੱਚ ਠੀਕ ਠਾਕ ਮੀਂਹ ਹੈ, ਵਧੀਆ ਮੀਂਹ ਹੋਵੇਗਾ। ਘੱਟ ਮੀਂਹ ਦੀ ਉਮੀਦ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੋਂ ਥੱਲੇ ਲੁਧਿਆਣਾ, ਫਿਰ ਸੰਗਰੂਰ, ਪਟਿਆਲਾ, ਫਤਿਹਗੜ੍ਹ, ਮੋਹਾਲੀ, ਇਹਨਾਂ ਵਿੱਚ ਘੱਟ ਮੀਂਹ ਦੀ ਉਮੀਦ ਇੱਕ ਤੋਂ ਦੋ ਜੁਲਾਈ ਤੱਕ ਕੀਤੀ ਜਾ ਰਹੀ ਹੈ। ਯਾਨੀ ਕਿ ਸਭ ਤੋਂ ਵੱਧ ਮੀਂਹ ਸਾਨੂੰ ਫੇਰ ਤੋਂ ਦੁਆਬੇ ਵੱਲ ਹੀ ਦੇਖਣ ਨੂੰ ਮਿਲੇਗਾ, ਜੋ ਕਿ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਵਧੀਆ ਮੀਂਹ ਹੈ। ਪਾਕਿਸਤਾਨ ਅਤੇ ਰਾਜਸਥਾਨ ਦੇ ਬਾਰਡਰ ਵਾਲੇ ਇਲਾਕੇ ਵਿੱਚ ਫੇਰ ਤੋਂ ਘੱਟ ਮੀਂਹ ਦੇਖਣ ਨੂੰ ਮਿਲ ਰਿਹਾ, ਯਾਨੀ ਕਿ ਇਹਨਾਂ ਇਲਾਕਿਆਂ ਵਿੱਚ ਫਿਰ ਵੀ ਗਰਮੀ ਬਣੀ ਰਹੇਗੀ। ਤੀਹ ਤੋਂ ਚਾਲੀ ਦੇ ਵਿੱਚ ਪੰਜਾਬ ਦਾ ਤਾਪਮਾਨ ਰਹਿਣ ਵਾਲਾ ਹੈ। ਚਾਲੀ ਡਿਗਰੀ ਸਾਨੂੰ ਦੇਖਣ ਨੂੰ ਮਿਲੇਗਾ ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਤਰਨਤਾਰਨ ਦੇ ਇਹ ਬੈਲਟ ਵਿੱਚ। ਤੀਹ ਦੇ ਨੇੜੇ ਤੇੜੇ, ਪੈਂਤੀ ਦੇ ਨੇੜੇ ਤੇੜੇ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਦੇ ਕੁਛ ਕੁ ਇਲਾਕੇ, ਇਹਨਾਂ ਵਿੱਚ ਪੈਂਤੀ ਤੋਂ ਤੱਕ ਤਾਪਮਾਨ ਬਣੇ ਰਹਿਣ ਦੀ ਐਵਰੇਜ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਇਹ ਤਾਪਮਾਨ ਸਮੇਂ-ਸਮੇਂ ਸਿਰ ਬਦਲਦੇ ਰਹਿੰਦੇ ਨੇ। ਅੱਜ ਤਾਪਮਾਨ ਮੌਸਮ ਕੁਛ ਹੋਰ ਹੈ, ਕੱਲ੍ਹ ਨੂੰ ਤਾਪਮਾਨ ਦਾ ਮੌਸਮ ਕੁਛ ਹੋਰ ਹੋਵੇਗਾ। ਬਾਕੀ ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਜੋ ਵੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਸਮੇਂ ਸਿਰ ਸਾਡੇ ਚੈਨਲ ਦੇ ਉੱਪਰ ਵੀਡੀਓ ਰਾਹੀਂ ਮਿਲ ਜਾਵੇਗੀ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।